ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਧਾ ਦੀ ਜੋ ਇੱਕ ਪਿਛਲੇ ਦਿਨੀ ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਜਾਣ ਕਾਰਨ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਜੋ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਇਸ ਦੁਨੀਆ ਤੋਂ ਚਲੇ ਗਏ, ਤਾਂ ਜਿਹਦੇ ਨਾਲ ਉਹਨਾਂ ਦੇ ਚਾਹਣ ਵਾਲਿਆਂ ਨੂੰ ਤੇ ਪਰਿਵਾਰ ਨੂੰ ਜੋ ਇੱਕ ਨਾ ਪੂਰਨ ਹੋਣ ਵਾਲਾ ਘਾਟਾ ਪੈ ਗਿਆ ਹੈ ਦੋਸਤੋ। ਤਾਂ ਆਓ ਆਪਾਂ ਰਾਜਵੀਰ ਜਵੰਧਾ ਜੀ ਬਾਰੇ, ਉਹਨਾਂ ਦੇ ਜੋ ਉਹਨਾਂ ਦੇ ਜੀਵਨ ਸ਼ੈਲੀ ਤੇ ਆਪਾਂ ਉਹਨਾਂ ਦੇ ਬੈਕਗ੍ਰਾਉਂਡ ਬਾਰੇ ਗੱਲਬਾਤ ਕਰੀਏ ਤੇ ਉਹਨਾਂ ਦੇ ਆਪਾਂ ਪਰਿਵਾਰ ਬਾਰੇ ਤੇ ਉਹਨਾਂ ਬਾਰੇ ਆਪਾਂ ਜਾਣਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਰਹੀ। ਤਾਂ ਜਿਵੇਂ ਦੇਖਿਆ ਜਾਵੇ ਕਿ ਰਾਜਵੀਰ ਜਵੰਧਾ ਜੀ ਦਾ ਜਨਮ ਵੀਹ ਜੂਨ ਉੱਨੀ ਸੌ ਨੱਬੇ ਨੂੰ ਉਹਨਾਂ ਦਾ ਜਨਮ ਹੋਇਆ ਤੇ ਜੋ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਹ ਇਸ ਦੁਨੀਆ ਨੂੰ, ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਦੋਸਤੋ। ਤਕਰੀਬਨ ਮਹਿਜ਼ ਬਹੁਤ ਛੋਟੀ ਉਮਰ ਦੇ ਵਿੱਚ, ਪੈਂਤੀ ਸਾਲ ਦੀ ਉਮਰ ਦੇ ਵਿੱਚ ਹੀ ਉਹ ਇਸ ਸੰਸਾਰ ਤੋਂ ਚਲੇ ਗਏ ਤੇ ਦੁਨੀਆ ਇਸ ਨੂੰ ਅਲਵਿਦਾ ਆਖ ਗਏ। ਅਗਰ ਆਪਾਂ ਉਹਨਾਂ ਦੇ ਪਰਿਵਾਰ ਤੇ ਝਾਤ ਮਾਰੀਏ ਤਾਂ ਉਹਨਾਂ ਦੀ ਗੱਲਬਾਤ ਕਰੀਏ ਤਾਂ ਉਹਨਾਂ ਦੇ ਪਿਤਾ ਦਾ ਨਾਮ ਕਰਮ ਸਿੰਘ, ਕਰਮ ਸਿੰਘ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਏ ਐਸ I ਜੋ ਕਿ ਬਤੌਰ ਸੇਵਾ ਨਿਭਾ ਰਹੇ ਸਨ, ਭਰਤੀ ਸਨ ਪੰਜਾਬ ਪੁਲਿਸ ਦੇ ਵਿੱਚ ਉਹਨਾਂ ਦੇ ਪਿਤਾ ਕਰਮ ਸਿੰਘ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ, ਕਾਫੀ ਸਮੇਂ ਦੇ ਵਿੱਚ ਜਦੋਂ ਦਿੱਲੀ ਕਿਸਾਨ ਅੰਦੋਲਨ ਦੇ ਵਿੱਚ ਧਰਨਾ ਲੱਗਿਆ ਹੋਇਆ ਸੀ ਦਿੱਲੀ, ਤਾਂ ਉਸ ਟਾਈਮ 'ਤੇ ਜਦੋਂ ਰਾਜਵੀਰ ਜਵੰਧਾ ਜੀ ਉੱਥੇ ਆਪਣੀ ਹਾਜ਼ਰੀ ਭਰ ਰਹੇ ਸਨ ਤਾਂ ਉਹਨਾਂ ਨੂੰ ਉਸ ਸਟੇਜ 'ਤੇ ਪਤਾ ਲੱਗਿਆ ਕਿ ਉਹਨਾਂ ਦੀ ਪਿਤਾ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤਾਂ ਉਸ ਟਾਈਮ ਉਹ ਆਪਣਾ ਜੋ ਕੰਮ ਸੀ ਸਟੇਜ 'ਤੇ ਪੂਰਾ ਕਰਕੇ ਨਿਭਾ ਕੇ ਫਿਰ ਉਹ ਆਪਣੇ ਪਿਤਾ ਦੇ ਸੰਸਕਾਰ 'ਤੇ ਗਏ। ਤਾਂ ਉਹਨਾਂ ਦਾ ਲੋਕਾਂ ਨਾਲ ਇੰਨਾ ਪਿਆਰ ਮੁਹੱਬਤ ਅਤੇ ਜੋ ਉਹਨਾਂ ਦਾ ਮੇਲ ਮਿਲਾਪ ਸੀ ਦੋਸਤੋ। ਉਹਨਾਂ ਦੇ ਮਾਤਾ ਜੀ ਦਾ ਨਾਮ ਪਰਮਜੀਤ ਕੌਰ, ਜੋ ਕਿ ਇੱਕ ਹਾਊਸ ਮੇਕਰ ਆ, ਹਾਊਸ ਵਾਈਫ ਉਹਨਾਂ ਦੀ ਮਾਤਾ ਜੀ। ਅਤੇ ਦਾਦੀ ਦਾਦਾ ਜੀ, ਉਹਨਾਂ ਦੇ ਦਾਦਾ ਜੀ ਨਾਮ ਸੁਦਾਗਰ ਸਿੰਘ ਅਤੇ ਦਾਦੀ ਦਾ ਨਾਮ ਉਹਨਾਂ ਦੇ ਸਰਜੀਤ ਕੌਰ ਸੀ ਦੋਸਤੋ ਉਹਨਾਂ ਦਾ। ਅਤੇ ਅਗਰ ਉਹਨਾਂ ਦੇ ਆਪਾਂ ਹੋਰ ਝਾਤ ਮਾਰੀਏ ਤਾਂ ਰਾਜਵੀਰ ਜਵੰਧਾ ਜੀ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਸਨ। ਜਿਵੇਂ ਕਿ ਉਹਨਾਂ ਦੇ ਪਿਤਾ ਜੀ ਕਰਮ ਸਿੰਘ ਜੀ ਪੰਜਾਬ ਪੁਲਿਸ ਦੇ ਵਿੱਚ ਸਨ, ਤਾਂ ਰਾਜਵੀਰ ਜਵੰਧਾ ਜੀ ਨੂੰ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਦਾ ਸ਼ੌਂਕ ਸੀ, ਤਾਂ ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਸਨ। ਪਰ ਉਹਨਾਂ ਦੀ ਜਿਹੜੀ ਲਾਈਫ ਸੀ ਉਹ ਗਾਉਣ ਵੱਲੀ ਜ਼ਿਆਦਾ ਸੀ, ਗਾਉਣ ਅਤੇ ਸਿੰਗਿੰਗ ਵੱਲੀ ਜ਼ਿਆਦਾ ਸ਼ੌਕੀਨ ਸੀ। ਤਾਂ ਇਸ ਕਰਕੇ ਉਹਨਾਂ ਨੇ ਜਿਹੜੀ ਆ ਨੌਕਰੀ ਆ ਦੋ ਹਜ਼ਾਰ ਉੱਨੀ ਦੇ ਵਿੱਚ ਦੱਸਿਆ ਜਾਂਦਾ ਕਿ ਜਿਹੜੀ ਰਾਜਵੀਰ ਜਵੰਦਾ ਜੀ ਨੇ ਪੰਜਾਬ ਪੁਲਿਸ ਦੀ ਜਿਹੜੀ ਨੌਕਰੀ ਸੀ ਉਹ ਛੱਡ ਦਿੱਤੀ ਸੀ। ਤਕਰੀਬਨ ਮਤਲਬ ਅੱਠ ਕੁ ਸਾਲ ਉਹਨਾਂ ਨੇ ਪੰਜਾਬ ਪੁਲਿਸ ਦੀ ਨੌਕਰੀ ਕੀਤੀ ਅਤੇ ਉਹ ਇੱਥੇ ਜਗਰਾਉਂ ਦੇ ਏਰੀਏ ਦੇ ਵਿੱਚ ਜਗਰਾਉਂ ਵੀ ਉਹਨਾਂ ਦੀ ਡਿਊਟੀ ਰਹੀ। ਤਾਂ ਇਸ ਤਰ੍ਹਾਂ ਉਹਨਾਂ ਨੇ ਪੰਜਾਬ ਪੁਲਿਸ ਦੀ ਜਿਹੜੀ ਨੌਕਰੀ ਸੀ ਛੱਡਤੀ ਸੀ, ਕਿਉਂਕਿ ਉਹਨਾਂ ਦਾ ਸ਼ੌਂਕ ਜਿਹੜਾ ਗਾਉਣਾ ਸ਼ੌਂਕ ਸੀ। ਇਸ ਤੋਂ ਇਲਾਵਾ ਅਗਰ ਦੇਖਿਆ ਜਾਏ ਤਾਂ ਉਹਨਾਂ ਦੀ ਪਤਨੀ ਆ ਅਸ਼ਵਿੰਦਰ ਕੌਰ, ਅਸ਼ਵਿੰਦਰ ਕੌਰ ਉਹਨਾਂ ਦੀ ਪਤਨੀ ਦਾ ਨਾਮ ਹੈ। ਉਹਨਾਂ ਦੇ ਦੋ ਬੱਚੇ ਨੇ, ਰਾਜਵੀਰ ਜਵੰਦਾ ਜੀ ਦੇ ਦੋ ਬੱਚੇ ਨੇ, ਬੇਟੀ ਆ ਹੇਮੰਤ ਐਂਡ ਬੇਟਾ ਉਹਨਾਂ ਦਾ ਦਿਲਾਵਰ ਸਿੰਘ। ਤਾਂ ਇਸ ਤਰ੍ਹਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਦੋ ਬੱਚੇ ਨੇ ਅਤੇ ਉਹਨਾਂ ਦੀ ਵਾਈਫ ਦਾ ਨਾਮ ਅਸ਼ਵਿੰਦਰ ਕੌਰ ਆ। ਅਤੇ ਰਾਜਵੀਰ ਜਵੰਦਾ ਜੀ ਨੇ ਪੜ੍ਹਾਈ ਦੇਖੀ ਜਾਏ ਤਾਂ ਉਹਨਾਂ ਨੇ ਐਮ ਏ ਹੈ ਉਹ ਪਟਿਆਲਾ ਯੂਨੀਵਰਸਿਟੀ ਤੋਂ ਕੀਤੀ, ਜੋ ਆਪਣੇ ਸੰਗੀਤ ਜਗਤ ਦੇ ਰਿਲੇਟਡ ਜੋ ਆ ਉਹਨਾਂ ਨੇ ਉੱਥੋਂ ਆਪਣੀ ਪੜ੍ਹਾਈ ਪੂਰੀ ਕੀਤੀ ਦੋਸਤੋ। ਤਾਂ ਜਿਵੇਂ ਪਿਛਲੇ ਦਿਨ ਤੁਹਾਨੂੰ ਪਤਾ ਹੀ ਹੋਇਆ ਕਿ ਰਾਜਵੀਰ ਜਵੰਦਾ ਜੀ ਨੇ ਨਵੀਂ ਬਾਈਕ ਲਈ ਸੀ, ਜਿਵੇਂ ਸਾਰਿਆਂ ਨੂੰ ਇੱਕ ਮਤਲਬ ਦਿਖਾਈ ਸੀ B M W ਜਿਹੜੀ ਬਾਈਕ ਲਈ ਸੀ, ਜੋ ਕਿ ਦੱਸਿਆ ਜਾਂਦਾ ਕਿ ਸਤਾਈ ਲੱਖ ਦੇ ਲਾਗਤ ਵਾਲੀ ਤਕਰੀਬਨ ਬਾਈਕ ਸੀ, ਜਿਹਦੇ ਵਿੱਚ ਹੀ ਉਹਦਾ ਪਿਛਲੇ ਦਿਨੀ ਸੜਕੀ ਹਾਦਸਾ ਹੋ ਗਿਆ ਸੀ ਤੇ ਸੜਕੀ ਹਾਦਸੇ ਦੇ ਵਿੱਚ ਕਾਫੀ ਉਹ ਗੰਭੀਰ ਜ਼ਖਮੀ ਹੋ ਗਏ ਸੀਗੇ। ਤਾਂ ਦੋਸਤੋ, ਪਿਛਲੇ ਦਿਨ ਉਹਨਾਂ ਨੂੰ ਫਿਰ ਉਸ ਹਸਪੀਟਲ ਦੇ ਵਿੱਚ ਜਦੋਂ ਐਡਮਿਟ ਕਰਵਾਇਆ ਗਿਆ ਤੇ ਉਹ ਜ਼ਿੰਦਗੀ ਦੀ ਜੰਗ ਆ ਜਿਹੜੀ ਉਹ ਹਾਰ ਗਏ ਤੇ ਅੱਠ ਅਕਤੂਬਰ ਨੂੰ ਇਸ ਫਾਨੀ ਸੰਸਾਰ ਨੂੰ ਇਸ ਅਲਵਿਦਾ ਆਖ ਗਏ ਦੋਸਤੋ। ਇਸ ਤਰ੍ਹਾਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਮਤਲਬ ਕਠਿਨ ਕਠਿਨਾਈਆਂ ਸਾਹਮਣਾ ਕੀਤਾ ਤੇ ਮਤਲਬ ਜ਼ਿੰਦਗੀ ਦੇ ਵਿੱਚ ਮਤਲਬ ਅੱਗੇ ਵਧਦੇ ਗਏ। ਤੇ ਜਿਵੇਂ ਉਹਨਾਂ ਦਾ ਸ਼ੌਂਕ ਸੀ, ਸਿੰਗਿੰਗ ਦਾ ਸ਼ੌਂਕ ਸੀ ਉਹਨਾਂ ਦਾ, ਤੇ ਉਹ ਪੰਜਾਬ ਪੁਲਿਸ ਦੇ ਵਿੱਚ ਭਰਤੀ ਵੀ ਹੋਏ। ਉਹਨਾਂ ਨੇ ਤਕਰੀਬਨ ਅੱਠ ਸਾਲ ਦੀ ਉਹਨਾਂ ਨੇ ਨੌਕਰੀ ਕੀਤੀ ਪੰਜਾਬ ਪੁਲਿਸ ਦੇ ਵਿੱਚ, ਤੇ ਪਰ ਉਹਨਾਂ ਨੂੰ ਗਾਉਣ ਦਾ ਸ਼ੌਂਕ ਹੋਣ ਕਰਕੇ ਉਹਨਾਂ ਨੇ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਨੌਕਰੀ ਸੀ ਦੋਸਤੋ ਉਹ ਛੱਡਤੀ ਸੀ। ਇਸ ਤਰ੍ਹਾਂ ਰਾਜਵੀਰ ਜਵੰਦਾ ਜੀ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਤੇ ਪਿੱਛੇ ਆਪਣੇ ਦੋ ਬੱਚੇ ਉਹਨਾਂ ਦੇ ਤੇ ਵਾਈਫ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਆ, ਉਹਨਾਂ ਨੂੰ ਉਸ ਵਿਛੋੜਾ ਦੇ ਗਿਆ, ਛੱਡ ਗਿਆ ਦੋਸਤੋ। ਤੇ ਇਹ ਜੋ ਇੱਕ ਜ਼ਿੰਦਗੀ ਦੇ ਵਿੱਚ ਨਾ ਪੂਰਨ ਵਾਲਾ ਜੋ ਇੱਕ ਘਾਟਾ ਪੈ ਗਿਆ ਹੈ, ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਜੋ ਸ਼ਾਂਤੀ ਦੇ ਤੇ ਉਹਨਾਂ ਦੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ੇ ਦੋਸਤੋ।